sidhumoosewala, ਬਾਬਾ ਸਿੱਦੀਕੀ ਸਣੇ ਹੋਰ ਕਤਲਕਾਂਡ ਤੋਂ ਬਾਅਦ ਸੁਰਖੀਆਂ ਦੇ ਵਿੱਚ ਆਈ ਲਾਰੈਂਸ ਗੈਂਗ ਹੁਣ ਦੋਫਾੜ ਹੋ ਚੁੱਕੀ ਹੈ। ਜਿਹੜੇ ਮੁੱਖ ਮੈਂਬਰ ਇੱਕ ਦੂਜੇ ਦੇ ਬੰਦੇ ਮਰਵਾ ਰਹੇ ਸੀ, ਉਹ ਹੁਣ ਕੱਟੜ ਦੁਸ਼ਮਣ ਬਣ ਚੁੱਕੇ ਨੇ। ਭਾਵ ਕਿ ਗੋਲਡੀ ਬਰਾੜ ਤੇ ਲਾਰੈਂਸ ਦੇ ਵਿਚਕਾਰ ਹੁਣ ਦੁਸ਼ਮਣੀ ਪੈ ਚੁੱਕੀ ਹੈ ਔਰ ਚੰਡੀਗੜ੍ਹ ਕਤਲਕਾਂਡ ਤੋਂ ਬਾਅਦ ਇਹ ਮਾਮਲਾ ਹੋਰ ਵੀ ਭਖ ਗਿਆ। ਗੋਲਡੀ ਬਰਾੜ ਦੀ ਇੱਕ ਆਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲਾਰੈਂਸ ਨੂੰ ਸਿੱਧੀ ਧਮਕੀ, ਵਾਰਨਿੰਗ ਦਿੱਤੀ ਗਈ ਹੈ। ਆਖਿਰਕਾਰ inderpreet singh parry, ਜਿਸ ਦਾ ਕੁਝ ਦਿਨ ਪਹਿਲਾਂ ਵਿਆਹ ਹੋਇਆ ਸੀ, ਚੰਡੀਗੜ੍ਹ ਦੇ ਸੈਕਟਰ ਦੇ ਵਿੱਚ ਉਸ ਨੂੰ ਕਤਲ ਕੀਤਾ ਗਿਆ, ਗੋਲੀਆਂ ਮਾਰੀਆਂ ਗਈਆਂ। ਅਸਲ ਕਾਰਨ ਕੀ ਆ, ਕਿਉਂ ਇਹ ਦੋ ਫਾੜ ਹੋ ਗਈ ਗੈਂਗ ਔਰ ਹੋਰ ਕਿਹੜੇ ਮੁੱਖ ਟਾਰਗੇਟ ਨੇ ਇਸ ਗੈਂਗ ਦੇ ਨਿਸ਼ਾਨੇ ਤੇ, ਇਸ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ Pankaj Kapahi ਨੇ। ਪੰਕਜ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਉਹ ਗੈਂਗ ਜਿਸ ਨੇ ਇਕੱਠੇ ਹੋ ਕੇ ਪਹਿਲਾਂ ਬਹੁਤ ਸਾਰੇ ਕਤਲ ਕੀਤੇ, ਪੰਜਾਬ ਦੇ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਕਤਲ ਕੀਤੇ, ਉਹ ਦੋ ਫਾੜ ਹੋ ਗਈ। ਅਸਲ ਕਾਰਨ ਕੀ ਹੈ ਇਹਨਾਂ ਦਾ? ਕਿਉਂਕਿ ਗੋਲਡੀ ਬਰਾੜ ਤੇ ਲਾਰੈਂਸ ਇਹਨਾਂ ਨੂੰ ਇੱਕ ਗਿਣਿਆ ਜਾਂਦਾ ਸੀ, ਹੁਣ ਦੋਵੇਂ ਵੱਖ-ਵੱਖ ਕਿਉਂ ਹੋ ਗਏ?
ਆ ਦੇਖੋ, ਲਾਰੈਂਸ ਤਾਂ ਕਾਲਜ ਦੇ ਟਾਈਮ ਤੋਂ ਹੀ ਵੱਖ-ਵੱਖ ਮੁਕੱਦਮਿਆਂ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਹੈ। ਕਦੀ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ, ਕਦੀ ਦਿੱਲੀ ਦੀਆਂ ਜੇਲ੍ਹਾਂ 'ਚ ਬੰਦ, ਅੱਜ ਕੱਲ੍ਹ ਗੁਜਰਾਤ ਜੇਲ੍ਹ ਦੇ ਵਿੱਚ ਹੈ। ਲਾਰੈਂਸ ਦਾ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਮੁੱਖ ਲੀਡਰ ਸੀਗਾ ਇਸ ਗੈਂਗ ਦਾ ਲਾਰੈਂਸ ਤੋਂ ਬਾਅਦ, ਉਹ ਗੋਲਡੀ ਬਰਾੜ ਮੰਨਿਆ ਜਾਂਦਾ ਸੀ, ਜੋ ਪੂਰਾ ਆਪਰੇਟ ਕਰਦਾ ਸੀ, ਜਿਹੜੇ ਹਥਿਆਰ ਕਿੱਥੋਂ ਲੈਣੇ ਹੈ, ਕਿਹਨੂੰ ਟਾਰਗੇਟ ਕਰਨਾ ਹੈ, ਲਾਰੈਂਸ ਸਿੱਧਾ ਸੰਪਰਕ ਗੋਲਡੀ ਦੇ ਨਾਲ ਸਾਧਦਾ ਸੀਗਾ।
ਜੋ ਆਪਰੇਟ ਕਰਦਾ ਸੀ,
ਗੋਲਡੀ ਬਰਾੜ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਕਿਤੇ ਲੁਕਿਆ ਹੋਇਆ ਹੈ ਔਰ ਗੋਲਡੀ ਬਰਾੜ ਦਾ ਨਾਮ ਉਸ ਵੇਲੇ ਸੁਰਖੀਆਂ ਦੇ ਵਿੱਚ ਆਇਆ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। ਉਸ ਤੋਂ ਬਾਅਦ ਇੱਕ ਆਡੀਓ, ਇੱਕ ਇੰਟਰਵਿਊ ਗੋਲਡੀ ਬਰਾੜ ਨੇ ਆਇਆ ਕਿ ਮੈਂ ਹੀ ਔਰ ਲਾਰੈਂਸ ਬਾਈ ਨੇ ਮਿਲ ਕੇ ਮਾਰਿਆ। ਇਸ ਗੱਲ ਇਸ ਤਰੀਕੇ ਦੀ ਕਨਵਰਸੇਸ਼ਨ ਹੋਈ ਕਿ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਕਈ ਵਾਰ ਅਸੀਂ ਸਮਝਾਇਆ, ਇਸ ਤਰੀਕੇ ਦੀ ਗੱਲਬਾਤ ਹੋਈ ਔਰ ਗੋਲਡੀ ਬਰਾੜ ਦਾ ਇੱਕ ਨਾਮ ਉੱਭਰ ਕੇ ਸਾਹਮਣੇ ਆਇਆ। ਹੁਣ ਇਹਨਾਂ ਦੋਵਾਂ, ਇਹ ਦੋਵੇਂ ਗੈਂਗ ਚਲਾਉਂਦੇ ਸੀਗੇ। ਲਾਰੈਂਸ ਗੈਂਗ ਮਸ਼ਹੂਰ ਸੀ, ਬਰਾੜ ਗੈਂਗ, ਗੋਲਡੀ ਬਰਾੜ ਗੈਂਗ ਮਸ਼ਹੂਰ ਸੀਗੀ। ਇਹਨਾਂ ਦਾ ਪੇਚਾ ਸਿੱਧਾ ਸੀਗਾ ਬੰਬੀਹਾ ਗੈਂਗ ਦੇ ਨਾਲ। ਬੰਬੀਹਾ ਗੈਂਗ ਦਾ ਇੱਕ ਸਮੇਂ ਬਹੁਤ ਵੱਡਾ ਰੁਤਬਾ ਸੀ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਖੁਦ ਬੰਬੀਹਾ, ਉਸ ਦੇ ਮੇਨ ਜਿਹੜੇ ਬੰਦੇ ਸੀਗੇ, ਜੇਲ੍ਹਾਂ ਚਲੇ ਗਏ ਜਾਂ ਮਾਰ ਦਿੱਤੇ ਗਏ, ਜ਼ਿਆਦਾ ਉਹ ਐਕਟਿਵ ਗੈਂਗ ਰਹੀ ਨਹੀਂ। ਹੁਣ ਲਾਰੈਂਸ ਗੈਂਗ ਸਿਰਫ ਕਤਲ ਨਹੀਂ ਕਰਦੀ ਸੀ, ਕਈ ਰੰਗਦਾਰੀਆਂ ਕਰਦੀ ਸੀ, ਕਈਆਂ ਤੋਂ ਪੈਸੇ ਲੈਣੇ, ਕਲੱਬਾਂ ਤੋਂ ਪੈਸੇ ਲੈਣੇ, ਬਹੁਤ ਸਾਰੇ ਕਾਂਡ ਜਿਹੜੇ ਨੇ ਉਹ ਇਸ ਲਾਰੈਂਸ ਗੈਂਗ ਨੇ ਕੀਤੇ ਨੇ। ਹੁਣ ਤੁਸੀਂ ਜ਼ਿਕਰ ਕੀਤਾ ਕਿ ਇਹ ਲੜਾਈ ਕਿੱਥੋਂ ਸ਼ੁਰੂ ਹੁੰਦੀ ਹੈ ਜਾਂ ਆਪਸ 'ਚ ਕਿਵੇਂ ਲੜ ਪਏ। ਇੱਕ ਤਾਂ ਲਾਰੈਂਸ ਬਿਸ਼ਨੋਈ ਨੂੰ ਇਹ ਲੱਗਦਾ ਹੈ ਕਿ ਅਨਮੋਲ ਬਿਸ਼ਨੋਈ ਜਿਹੜਾ ਅਮਰੀਕਾ ਦੇ ਵਿੱਚ ਭੇਜਿਆ ਗਿਆ, ਜਿਹੜਾ ਲਾਰੈਂਸ ਦਾ ਭਰਾ ਹੈ, ਉਸ ਨੂੰ ਸਹੀ ਤਰੀਕੇ ਨਾਲ ਗੋਲਡੀ ਬਰਾੜ ਨੇ ਸੰਭਾਲਿਆ ਨਹੀਂ, ਉਹਨੂੰ ਸਹੀ ਉਸ ਦੀ ਜਦੋਂ ਵਾਪਸ ਆ ਗਿਆ, ਐਨਆਈਏ ਲੈ ਕੇ ਆ ਗਈ, ਡਿਪੋਰਟ ਕਰ ਦਿੱਤਾ ਗਿਆ, ਤਾਂ ਜਿਹੜੀ ਲੀਗਲ ਲੜਾਈ ਲੜਨੀ ਸੀ ਅਮਰੀਕਾ ਦੇ ਵਿੱਚ, ਉਹ ਵੀ ਗੋਲਡੀ ਬਰਾੜ ਨੇ ਨਹੀਂ ਲੜੀ। ਇੱਕ ਤਾਂ ਵੱਡੀ ਵਜ੍ਹਾ ਇਹ ਹੈ ਕਿ ਅਨਮੋਲ ਬਿਸ਼ਨੋਈ ਨੂੰ ਕਿਵੇਂ ਉਹ ਭਾਰਤ ਆ ਗਿਆ ਔਰ ਕਿਵੇਂ ਪੁਲਿਸ ਦੇ ਹੱਥ ਆ ਗਿਆ, ਕਿਉਂ ਗੋਲਡੀ ਬਰਾੜ ਨੇ ਉਸ ਤਰੀਕੇ ਨਾਲ ਨਹੀਂ ਸੰਭਾਲਿਆ, ਗੋਲਡੀ ਬਰਾੜ ਦੀ ਜ਼ਿੰਮੇਵਾਰੀ ਲਗਾਈ ਸੀ ਸੰਭਾਲਿਆ ਜਾਵੇ।
ਠੀਕ ਹੈ।
ਇੱਕ ਕਿਉਂਕਿ ਪੈਸਾ ਬਹੁਤ ਵੱਡੀ ਗੇਮ ਹੈ, ਕਿਉਂਕਿ ਪੈਸਾ ਸਿਰਫ ਪੰਜਾਬ 'ਚ ਹੀ ਨਹੀਂ ਬਲਕਿ ਕੈਨੇਡਾ, ਅਮਰੀਕਾ ਸੀ ਦੇਖਿਆ ਵਾਰਦਾਤਾਂ ਹੋਈਆਂ, ਦੁਬਈ ਦੇ ਵਿੱਚ ਵਾਰਦਾਤ ਹੋਈ, ਤਾਂ ਇਹ ਪੂਰੇ ਪੈਸੇ ਦਾ ਵੀ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ। ਔਰ ਆਪਸੀ ਜਿਹੜੇ ਮਤਭੇਦ ਕਹਿ ਲਓ ਜਾਂ ਆਪਸੀ ਇਹ ਕਹਿ ਲਓ ਕਿ ਲੋਰੈਂਸ ਨੂੰ ਇਹ ਲੱਗਦਾ ਹੈ ਕਿ ਮੈਂ ਸਭ ਤੋਂ ਵੱਡਾ ਇਸ ਵੇਲੇ, ਗੋਲਡੀ ਨੂੰ ਲੱਗਦਾ ਹੈ ਕਿ ਕਾਂਡ ਤਾਂ ਸਾਰੇ ਮੈਂ ਕਰ ਰਿਹਾ, ਲੋਰੈਂਸ ਦਾ ਐਡਾ ਵੱਡਾ ਨਾਮ ਕਿਉਂ ਹੋ ਰਿਹਾ, ਨਾਮ ਕਿਉਂ ਹੋ ਰਿਹਾ?
ਵੀ ਉਹਦਾ ਨਾਮ ਚਾਰੇ ਪਾਸੇ ਹੋ ਰਿਹਾ। ਹਾਂ,
ਔਰ ਪਹਿਲਾਂ ਇਹ ਜਿਹੜੇ ਦੋਵੇਂ ਮਿਲ ਕੇ ਜਿਹੜੀਆਂ ਦੂਸਰੀਆਂ ਗੈਂਗ ਸੀਗੀਆਂ, ਬੰਬੀਹਾ ਗੈਂਗ ਸੀਗੀ, ਉਹਨਾਂ ਦੇ ਬੰਦੇ ਮਾਰਦੇ ਸੀਗੇ ਲੇਕਿਨ ਹੁਣ ਕੀ ਹੁੰਦਾ, ਕਿਉਂਕਿ ਇਹ ਸਿਰਫ ਦੋਵੇਂ ਨਾਮ ਨੇ, ਹੋਰ ਬਹੁਤ ਵੱਡੇ ਵੱਡੇ ਚਿਹਰੇ, ਰੋਹਿਤ ਗੋਦਾਰਾ ਦਾ ਬੜਾ ਜ਼ਿਕਰ ਹੁੰਦਾ ਹੈ, ਰੋਹਿਤ ਤੋਂ ਇਲਾਵਾ ਹੋਰ ਚਿਹਰੇ ਨੇ, ਇਹ ਇਹ ਆਪਸ 'ਚ ਇੱਕ ਦੂਜੇ ਦੇ ਬੰਦੇ ਮਰਵਾਣੇ ਸ਼ੁਰੂ ਕਰ ਦਿੱਤੇ, ਜਾਂ ਇਸ ਗੱਲ ਦੇ ਖਦਸ਼ੇ ਹੋ ਗਏ ਕਿ ਜਿਹੜੇ ਗੋਲਡੀ ਦੇ ਨੇੜੇ ਨੇ ਉਹ ਪੁਲਿਸ ਨੂੰ ਕਿਤੇ ਨਾ ਕਿਤੇ ਸੁਲਾਹ ਦਿੰਦੇ ਨੇ, ਕੋਈ ਜਾਣਕਾਰੀ ਦਿੰਦੇ ਨੇ, ਲੋਰੈਂਸ ਦਾ ਬੰਦਾ ਫੜਿਆ ਜਾਂਦਾ ਜਾਂ ਲੋਰੈਂਸ ਦਾ ਕੋਈ ਬੰਦਾ ਗੋਲਡੀ ਦੇ ਬੰਦਿਆਂ ਦੀ ਇਨਫੋਰਮੇਸ਼ਨ ਕਰਦਾ।
ਮਾਰਦੇ ਸੀ। ਬਿਲਕੁਲ।
ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ। ਹੁਣ ਜਿਹੜਾ ਪੈਰੀ ਦਾ ਕਤਲ ਹੋਇਆ, ਜਾਣਕਾਰੀ ਇਹ ਮਿਲੀ ਹੈ ਕਿ ਪੈਰੀ ਦਾ ਕਤਲ ਜਦੋਂ ਹੋਇਆ, ਉਹ ਇੱਕ ਇਹ ਕਿਹਾ ਗਿਆ, ਇੱਕ ਪੈਰੀ ਨੂੰ ਫੋਨ ਆਇਆ ਕਿ ਲੋਰੈਂਸ ਨੇ ਗੱਲ ਕਰਨੀ ਹੈ, ਇੱਕ ਕੋਈ ਉਸਦਾ ਭਰੋਸੇ ਵਾਲਾ ਸਾਥੀ ਹੋਏਗਾ, ਉਹ ਲੈ ਕੇ ਆਇਆ, ਬੁਲਾਇਆ ਗਿਆ, ਛੱਬੀ ਸੈਕਟਰ ਬੁਲਾਇਆ ਗਿਆ। ਔਰ ਉਸ ਵੇਲੇ ਉਹ ਆਪਣੀ ਘਰਵਾਲੀ ਨੂੰ ਕਿਤੇ ਛੱਡ ਕੇ ਗਿਆ, ਕਿਤੇ ਛੱਡ ਕੇ ਆਇਆ, ਬੁਲਾਇਆ ਗਿਆ। ਔਰ ਜਾਣਕਾਰੀ ਇਹ ਮਿਲੀ ਕਿ ਦੋ ਗੱਡੀਆਂ ਸੀਗੀਆਂ, ਇੱਕ ਗੱਡੀ ਚੋਂ ਇੱਕ ਸ਼ਖਸ ਉਤਰਦਾ, ਉਹ ਪੈਰੀ ਦੀ ਗੱਡੀ ਦੇ ਵਿੱਚ ਬੈਠ ਜਾਂਦਾ। inderpreet singh parry ਗੱਡੀ ਚਲਾ ਰਹੇ ਨੇ ਔਰ ਉਸ ਵੇਲੇ ਗੋਲੀਆਂ ਜਿਹੜੀਆਂ ਨੇ ਉਹ ਪੈਰੀ ਦੇ ਮਾਰੀਆਂ ਗਈਆਂ, ਯਾਨੀ ਕਿ ਉਹ ਭਰੋਸੇ ਵਾਲਾ ਬੰਦਾ ਸੀਗਾ ਜਿਹਨੇ ਗੋਲੀਆਂ ਮਾਰੀਆਂ, ਜਿਹੜਾ ਨਾਲ ਬੈਠਾ, ਜਿਹੜਾ ਨਾਲ ਹਾਂ ਜਿਹਨੇ ਫਾਇਰਿੰਗ ਕੀਤੀ, ਉਹ ਦੂਸਰੀ ਗੱਡੀ ਤੋਂ ਉਤਰ ਕੇ ਆਇਆ ਸੀ, ਉਹਨੇ ਕਿਹਾ ਸ਼ਾਇਦ ਲੋਰੈਂਸ ਨਾਲ ਗੱਲ ਕਰਾਣੀ ਹੈ, ਤਾਂ ਉਸ ਵੇਲੇ ਉਹਨੇ ਮਾਰਿਆ।
ਜਿਹੜਾ ਨਾਲ ਬੈਠਾ ਸੀ, ਜਿਹੜਾ ਨਾਲ ਬੈਠਾ ਸੀ ਉਸਨੇ ਫਾਇਰਿੰਗ ਕੀਤੀ। ਠੀਕ ਹੈ, ਠੀਕ ਹੈ।
ਪੈਰੀ ਦਾ ਬੈਕਗ੍ਰਾਉਂਡ ਦੀ ਜਦੋਂ ਗੱਲ ਕਰੀਏ ਤਾਂ ਪੈਰੀ ਕਲਾਸਮੇਟ ਰਿਹਾ ਕਾਲਜ ਦੇ ਵਿੱਚ, ਡੀਏਵੀ ਕਾਲਜ ਦੇ ਵਿੱਚ ਲੋਰੈਂਸ ਦਾ, ਬਹੁਤ ਚੰਗੇ ਦੋਸਤ ਰਹੇ ਨੇ ਔਰ ਸਪੋਰਟਸਮੈਨ ਸੀਗਾ ਪੈਰੀ ਕਾਲਜ ਦੇ ਵਿੱਚ, ਔਰ ਇਹਨਾਂ ਦੀ ਬੜੀ ਗੂੜ੍ਹੀ ਦੋਸਤੀ ਰਹੀ ਹੈ।
ਲਾਰੈਂਸ ਦਾ।
ਔਰ ਇੰਨੀ ਗੂੜ੍ਹੀ ਦੋਸਤੀ ਸੀਗੀ ਕਿ ਗੋਲਡੀ ਦੀ ਜਿਹੜੀ ਵੀਡੀਓ ਆਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਉਹਨੇ ਕਿਹਾ ਕਿ ਪੈਰੀ ਦੇ ਘਰ ਆ ਕੇ ਕਈ ਵਾਰ ਲੋਰੈਂਸ ਰੋਟੀ ਖਾਂਦਾ ਰਿਹਾ, ਉਹਦੀ ਮਦਰ ਜਿਹੜੇ ਨੇ ਉਹ ਰੋਟੀ ਬਣਾ ਬਣਾ ਖਵਾਉਂਦੇ ਰਹੇ ਨੇ। ਕਿਉਂ ਮਾਰਿਆ? ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਕਿਉਂ ਮਾਰਿਆ, ਯਾਰ ਮਾਰ ਕੀਤੀ, ਬਹੁਤ ਸਾਰੇ ਸਵਾਲ ਉੱਠ ਰਹੇ।
ਯਾਰ ਮਾਰ ਕੀਤੀ।
ਇਹ ਕਨੈਕਸ਼ਨ ਕਿੱਥੋਂ ਸ਼ੁਰੂ ਹੁੰਦਾ ਹੈ? ਪਹਿਲਾਂ ਦੁਬਈ ਦੇ ਵਿੱਚ ਇੱਕ ਕਤਲ ਜਿਹੜਾ ਹੈ ਉਹ ਗੋਲਡੀ ਬਰਾੜ ਹੋਰਾਂ ਦੇ ਵੱਲੋਂ ਕੀਤਾ ਜਾਂਦਾ ਹੈ, ਸੀਪੇ ਨਾਂ ਦਾ ਸ਼ਖਸ ਦਾ।
ਹੂੰ।
ਸੀਪਾ ਦੀ ਗੱਡੀ ਦੇ ਵਿੱਚ ਆ ਕੇ ਵੀ ਇੱਕ ਸ਼ਖਸ ਬੈਠਦਾ ਔਰ ਪਿੱਛਾ ਗਲਾ ਵੱਢ ਦਿੰਦਾ ਹੁੰਦਾ, ਮਾਰ ਦਿੰਦਾ।
ਇਹ ਸੀਪਾ ਲਾਰੈਂਸ ਦਾ ਕਰੀਬੀ ਸੀ?
ਇਹ ਲੋਰੈਂਸ ਦਾ ਕਰੀਬੀ ਸੀਗਾ।
ਅੱਛਾ।
ਔਰ ਗੋਲਡੀ ਇਹ ਕਹਿ ਰਿਹਾ ਕਿ ਸੀਪਾ ਮੁਖਬਰੀ ਕਰਦਾ ਸੀ, ਉਹ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਸੀ, ਇਸ ਕਰਕੇ ਅਸੀਂ ਸੀਪੇ ਨੂੰ ਮਾਰਿਆ। ਯਾਨੀ ਕਿ ਜੇ ਗੋਲਡੀ ਦੇ ਬੰਦਿਆਂ ਨੇ ਲੋਰੈਂਸ ਦੇ ਬੰਦਿਆਂ ਨੂੰ ਮਾਰਿਆ, ਖਾਸ ਨੂੰ ਮਾਰਿਆ, ਤਾਂ ਹੁਣ ਉਹਦਾ ਬਦਲਾ ਲੋਰੈਂਸ ਨੇ ਵੀ ਲੈ ਲਿਆ। ਔਰ ਇਹ ਜਿਹੜਾ ਪੈਰੀ ਹੈ, ਇਹ ਪੈਰੀ ਦੇ ਬੈਕਗ੍ਰਾਉਂਡ ਬਾਰਾਂ ਦੇ ਕਰੀਬ ਮੁਕੱਦਮੇ ਦਰਜ ਸੀਗੇ, ਲੇਕਿਨ ਅੱਠ ਮੁਕੱਦਮਿਆਂ 'ਚ ਕਹਿੰਦੇ ਬਰੀ ਹੋ ਗਿਆ ਸੀ, ਸਬੂਤਾਂ ਦੀ ਘਾਟ ਸੀਗੀ, ਕੋਈ ਅੱਗੇ ਨਹੀਂ ਆਂਦਾ ਜਦੋਂ ਇਸ ਤਰੀਕੇ ਦੀਆਂ ਵਾਰਦਾਤਾਂ ਦਿੱਤੀ ਹੈ। ਔਰ ਪੈਰੀ ਸੁਧਰਨਾ ਚਾਹੁੰਦਾ ਸੀ ਕਿਉਂਕਿ ਇਸ ਦੇ ਪਰਿਵਾਰ ਪਰਿਵਾਰ ਦੇ ਵਿੱਚ ਪੁਲਿਸ ਫੈਮਿਲੀ ਹੈ, ਪੁਲਿਸ ਬੈਕਗ੍ਰਾਉਂਡ ਹੈ। ਪਿਛਲੇ ਦਿਨਾਂ 'ਚ ਘਰਦਿਆਂ ਨੇ ਇਹਦਾ ਵਿਆਹ ਕਰਵਾ ਦਿੱਤਾ, ਅੰਬਾਲੇ 'ਚ ਵਿਆਹ ਹੋਇਆ। ਔਰ ਇਹ ਇਸ ਜਿਹੜੀ ਇਸ ਦੁਨੀਆ 'ਚੋਂ, ਗੈਂਗਸਟਰ ਦੀ ਦੁਨੀਆ ਤੋਂ ਬਾਹਰ ਆਉਣਾ ਚਾਹੁੰਦਾ ਸੀ। ਕਿਉਂ ਕਹਿੰਦੇ ਕਹਿੰਦੇ ਜਿਹੜੇ ਚੰਡੀਗੜ੍ਹ ਦੇ ਕਲੱਬਾਂ ਦਾ ਪੈਸਾ, ਰੰਗਦਾਰੀ ਜਿਹੜਾ ਸਿਸਟਮ ਹੈ, ਉਹ ਪੈਰੀ ਦਾ ਨਾਂ ਵੀ ਆਂਦਾ ਹੈ ਕਿ ਉਹ ਲੋਰੈਂਸ ਗੋਲਡੀ ਹੋਰਾਂ ਦੇ ਲਈ ਸੰਭਾਲਦਾ ਸੀਗਾ, ਕੰਮ ਕਰਦਾ ਸੀਗਾ।
ਕੰਮ ਕਰਦਾ
ਤਾਂ ਹੁਣ ਪੈਰੀ ਜੇ ਬਾਹਰ ਆਣਾ ਚਾਹੁੰਦਾ ਸੀ ਤਾਂ ਮਾਰਿਆ ਗਿਆ, ਜਾਂ ਪੈਰੀ ਮੁਖਬਰੀ ਕਰਦਾ ਸੀ ਤਾਂ ਮਾਰਿਆ ਗਿਆ, ਜਾਂ ਪੈਰੀ ਗੋਲਡੀ ਦਾ ਨਜ਼ਦੀਕੀ ਜ਼ਿਆਦਾ ਹੋ ਗਿਆ, ਲੋਰੈਂਸ ਤੋਂ ਦੂਰੀ ਬਣਾ ਲਈ ਤਾਂ ਮਾਰਿਆ ਗਿਆ। ਇਹ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਲੇਕਿਨ ਇਸ ਵਾਰਦਾਤ ਨੇ ਇਹ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਜਿਹੜੀ ਗੈਂਗਵਾਰ ਹੈ ਉਹ ਵਧੇਗੀ। ਪੰਜਾਬ ਹੀ ਨਹੀਂ, ਜਿੱਥੇ ਜਿੱਥੇ ਲੋਰੈਂਸ ਦੇ ਬੰਦੇ ਨੇ ਗੋਲਡੀ ਟਾਰਗੇਟ ਕਰੇਗਾ, ਗੋਲਡੀ ਬਰਾੜ ਟਾਰਗੇਟ ਕਰੇਗਾ, ਔਰ ਜਿਹੜੇ ਗੋਲਡੀ ਬਰਾੜ ਦੇ ਬੰਦੇ ਨੇ ਵੱਖ-ਵੱਖ ਥਾਵਾਂ ਦੇ ਉੱਤੇ, ਉਹਨੂੰ ਟਾਰਗੇਟ ਲੋਰੈਂਸ ਬਿਸ਼ਨੋਈ ਦੀ ਗੈਂਗ ਕਰੇਗੀ। ਹੁਣ ਆਰਜ਼ੂ ਬਿਸ਼ਨੋਈ ਹੈ, ਉਹ ਵੀ ਲੋਰੈਂਸ ਦਾ ਰਿਸ਼ਤੇਦਾਰ ਹੈ, ਉਹ ਪਿੱਛੋਂ ਅੰਜਾਮ ਜਿਹੜਾ ਦਿੰਦਾ, ਬਾਕਸਰ ਹੈ, ਉਹ ਅੰਜਾਮ ਦਿੰਦਾ। ਤਾਂ ਇਹ ਗੈਂਗਵਾਰ ਵਧਣੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਇਹ ਦੇਖਣ ਵਾਲੀ ਗੱਲ ਹੈ ਕਿ ਕੌਣ ਕਿੰਦੇ ਤੇ ਕਿਵੇਂ ਨਿਸ਼ਾਨੇ ਤੇ ਆਉਂਦਾ। ਲੋਰੈਂਸ ਵੀ ਜੇਲ੍ਹ ਦੇ ਵਿੱਚ ਹੈ ਇਸ ਵੇਲੇ, ਅਨਮੋਲ ਬਿਸ਼ਨੋਈ ਵੀ ਐਨਆਈਏ ਦੀ ਗ੍ਰਿਫਤ ਦੇ ਵਿੱਚ ਹੈ। ਤਾਂ ਲੋਰੈਂਸ ਵੱਲੋਂ ਕੌਣ ਕਿੱਦਾਂ ਆਪਰੇਟ ਕਰੇਗਾ? ਔਰ ਜਿਵੇਂ ਗੋਲਡੀ ਨੇ ਥ੍ਰੈਟ ਕੀਤਾ ਕਿ ਹੁਣ ਆਪਣੀ ਉਲਟੀ ਗਿਣਤੀ ਸ਼ੁਰੂ ਕਰ ਲੈ, ਤੂੰ ਯਾਰ ਮਾਰ ਕੀਤੀ ਹੈ, ਤੂੰ ਗਲਤ ਬੰਦਾ ਮਾਰਿਆ, ਤੂੰ ਤੇਰੇ ਜਿਹੜਾ ਪੈਰੀ ਦੀ ਮਾਂ ਨੇ ਰੋਟੀਆਂ ਖਵਾਈਆਂ, ਇਹ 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 ਆਡੀਓ ਜਿਹੜੀ ਕਥਿਤ ਆਡੀਓ ਜਿਹੜੀ ਉਹ ਸਾਹਮਣੇ ਆਈ, ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਗੋਲਡੀ ਨੇ ਸਿੱਧਾ ਥ੍ਰੈਟ ਜਿਹੜਾ ਉਸ ਆਡੀਓ ਦੇ ਜ਼ਰੀਏ ਲੋਰੈਂਸ ਬਿਸ਼ਨੋਈ ਨੂੰ।
ਇੱਕ ਚੀਜ਼ ਦਾ ਹੋਰ ਵੀ, ਉਹ ਕਾਮਨ ਫਰੈਂਡ ਸੀ ਦੋਹਾਂ ਦਾ, ਲਾਰੈਂਸ ਨਾਲ ਵੀ ਉਹਦੀ ਨੇੜਤਾ ਸੀ ਤੇ ਗੋਲਡੀ ਨਾਲ ਵੀ।
ਦੇਖੋ, ਲੋਰੈਂਸ ਦਾ ਤਾਂ ਕਲਾਸਮੇਟ ਸੀ, ਔਰ ਗੋਲਡੀ ਬਰਾੜ ਤੇ ਲੋਰੈਂਸ ਦੀ ਵਿੱਚ ਕਹਿੰਦੇ ਕਿ ਦੋਵਾਂ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ ਹੁੰਦੀ ਸੀ ਉਹ ਪੈਰੀ ਕਰਦਾ ਸੀ, ਕਿਉਂਕਿ ਇੱਕ ਜੇਲ੍ਹ 'ਚ ਹੈ, ਦੂਸਰਾ ਵਿਦੇਸ਼ ਵਿੱਚ ਹੈ, ਤਾਂ ਕਮਿਊਨੀਕੇਸ਼ਨ ਦਾ ਬੜਾ ਵੱਡਾ ਰੋਲ ਜਿਹੜਾ ਉਹ ਪੈਰੀ ਦਾ ਰਹਿੰਦਾ ਸੀਗਾ।
ਪੈਰੀ ਕਰਦਾ,
ਦੋਵਾਂ 'ਚ ਜਦੋਂ ਮਨਮੁਟਾਵ ਵੀ ਹੁੰਦਾ ਸੀ, ਪੈਰੀ ਦੂਰ ਕਰਨ ਦੀ ਕੋਸ਼ਿਸ਼ ਕਰਦਾ ਸੀ।
ਇੱਕ ਚੀਜ਼ ਦਾ ਹੋਰ ਜ਼ਿਕਰ ਕੀਤਾ ਕਿ ਜਦੋਂ ਅਨਮੋਲ ਬਿਸ਼ਨੋਈ ਨੂੰ ਫੜਿਆ ਗਿਆ, ਉਸ ਤੋਂ ਬਾਅਦ ਦੁਸ਼ਮਣੀ ਇਹਨਾਂ ਦੀ ਪੈ ਗਈ ਕਿ ਸੱਚ
ਦੁਸ਼ਮਣੀ ਪਹਿਲਾਂ ਤੋਂ ਹੀ ਕਿਤੇ ਨਾ ਕਿਤੇ ਆਪਸ 'ਚ ਖੜਕਣ ਲੱਗ ਪਈ ਸੀ।
ਨਾਮ ਨੂੰ ਲੈ ਕੇ,
ਨਾਮ ਵੀ ਹੋ ਸਕਦਾ ਹੈ, ਪੈਸਾ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ ਕਿ ਲੋਰੈਂਸ ਜ਼ਿਆਦਾ ਉੱਭਰ ਰਿਹਾ ਸੀ, ਕਈ ਸਾਰੇ ਕਾਰਨ ਹੋ ਸਕਦੇ ਆ। ਕੀ ਕਾਰਨ ਹੈ, ਅਸਲ ਕਾਰਨ ਤਾਂ ਉਹ ਦੋਵੇਂ ਜਾਣਦੇ ਹੋਣਗੇ, ਕਈ ਸਾਰੀਆਂ ਗੱਲਾਂ। ਲੇਕਿਨ ਅਨਮੋਲ ਬਿਸ਼ਨੋਈ ਨੂੰ ਲੀਗਲੀ ਕਿਉਂ ਨਹੀਂ ਮਦਦ ਕੀਤੀ ਉਸ ਤਰੀਕੇ ਦੀ ਜਿਵੇਂ ਲੋਰੈਂਸ ਚਾਹੁੰਦਾ ਸੀ, ਜਾਂ ਅਨਮੋਲ ਬਿਸ਼ਨੋਈ ਕਿਵੇਂ ਐਨਆਈਏ ਦੀ ਗ੍ਰਿਫਤ ਦੇ ਵਿੱਚ ਆ ਗਿਆ, ਇਹ ਇਸ ਨੂੰ ਲੈ ਕੇ ਲੋਰੈਂਸ ਨੂੰ ਗੁੱਸਾ ਸੀਗਾ। ਲੋਰੈਂਸ ਨੂੰ ਇਹ ਸੀਗਾ, ਹੁਣ ਜਿਹੜਾ ਜ਼ਿਕਰ ਗੋਲਡੀ ਬਰਾੜ ਕਰ ਰਿਹਾ ਕਿ ਮੈਂ ਤੈਨੂੰ ਜੇਲ੍ਹ 'ਚ ਵੀ ਕਾਂਡ ਕਰ ਦਾਂਗਾ, ਕਿਉਂਕਿ ਦੋਵਾਂ ਗੁੱਟਾਂ ਦੇ ਜੇਲ੍ਹ ਦੇ ਅੰਦਰ ਵੀ ਨੈਕਸਸ ਪੂਰਾ ਚੱਲਦਾ ਵਾ, ਵੱਖ-ਵੱਖ ਜੇਲ੍ਹਾਂ ਚੱਲਦਾ, ਤਾਂ ਕਿ ਜੇਲ੍ਹ 'ਚ ਅਗਲੀ ਕੋਈ ਵਾਰਦਾਤ ਹੋਏਗੀ ਕਿ ਇਸੇ ਤਰੀਕੇ ਨਾਲ ਗੱਡੀ 'ਚ ਬਿਠਾ ਕੇ ਕਿਸੇ ਨੂੰ ਟਾਰਗੇਟ ਕੀਤਾ ਜਾਏਗਾ, ਕਿ ਪੰਜਾਬ ਜਗ੍ਹਾ ਚੁਣੀ ਜਾਏਗੀ, ਕਿ America, Canada, England, Dubai, Dubai ਦਾ ਸਭ ਤੋਂ ਸੇਫ ਇਲਾਕਾ, ਜੇ ਉੱਥੇ ਗੱਡੀ ਦੇ ਵਿੱਚ ਮਾਰ ਦਿੱਤਾ ਗਿਆ ਪਿੱਛੇ ਗਲਾ ਵੱਢ ਕੇ, ਤਾਂ ਕਿੱਥੇ ਅਗਲੀ ਵਾਰਦਾਤ ਹੋਏਗੀ?
ਪੂਰਾ ਚੱਲ ਰਿਹਾ। ਹੂੰ ਬਿਲਕੁਲ। ਹੂੰ
ਇਹ ਪੁਲਿਸ ਦੇ ਲਈ ਵੀ ਚੁਣੌਤੀ ਹੈ। ਪੁਲਿਸ ਨੂੰ ਵੀ ਇਸ ਗੱਲ ਨੂੰ ਦੇਖਣਾ ਹੋਏਗਾ ਕਿ ਇਹ ਗੈਂਗਵਾਰ ਜ਼ਿਆਦਾ ਨਾ ਵਧੇ, ਵਧਣੀ ਤਾਂ ਹੈ ਹੀ, ਲੇਕਿਨ ਪੁਲਿਸ ਕਿਵੇਂ ਇਸ ਨੂੰ ਜਿਹੜੀ ਹੈ ਸੰਭਾਲੇਗੀ, ਇਹ ਪੁਲਿਸ ਦੇ ਲਈ ਵੀ ਇੱਕ ਵੱਡੀ ਚੁਣੌਤੀ ਰਹਿਣ ਵਾਲੀ ਹੈ।
ਜੇਲ੍ਹਾਂ ਦਾ ਆਪਾਂ ਜ਼ਿਕਰ ਕਰਦੇ ਹਾਂ ਕਿਉਂਕਿ ਅਕਸਰ ਸੱਤਾਧਾਰੀ ਪਾਰਟੀਆਂ ਕਹਿੰਦੀਆਂ ਨੇ ਕਿ ਜੇਲ੍ਹਾਂ ਦੇ ਵਿੱਚ ਇਸ ਨੈਟਵਰਕ ਨੂੰ ਖਤਮ ਕੀਤਾ ਗਿਆ, ਮੋਬਾਈਲ ਫੋਨ ਬਿਲਕੁਲ ਨਹੀਂ। ਔਰ ਗੋਲਡੀ ਬਰਾੜ ਦੀ ਜਿਸ ਤਰੀਕੇ ਦੀ ਆਡੀਓ, ਉਹ ਸਾਫ਼ ਤੌਰ ਤੇ ਕਹਿ ਰਿਹਾ ਕਿ ਜੋ ਗੱਲਬਾਤ ਹੁੰਦੀ ਆ ਲਾਰੈਂਸ ਦੀ, ਉਹ ਰੋਜ਼ ਦੀ ਤਰ੍ਹਾਂ ਹੁੰਦੀ ਆ, ਡੇਲੀ ਫੋਨ ਕਰਦੇ ਨੇ ਇੱਕ ਦੂਜੇ ਨੂੰ, ਕਿਹਨੂੰ ਟਾਰਗੇਟ ਬਣਾਉਣਾ, ਕਿਵੇਂ ਗੈਂਗ ਚਲਾਉਣੀ ਆ, ਕਿਸ ਦੇ ਹੱਥ 'ਚ ਕਮਾਂਡ ਰੱਖਣੀ ਆ, ਇਹ ਸਾਰਾ ਕੁਝ ਆਪਰੇਟ ਹੁੰਦਾ।
ਦੇਖੋ, ਲੋਰੈਂਸ ਇਸ ਵੇਲੇ ਗੁਜਰਾਤ ਜੇਲ੍ਹ ਦੇ ਵਿੱਚ ਬੰਦ ਹੈ, ਔਰ ਗੁਜਰਾਤ ਤੋਂ ਕਹਿੰਦੇ ਕਿ ਜਿਹੜੀ ਪੈਰੀ ਨਾਲ ਗੱਲ ਕਰਨੀ ਸੀ, ਕਿਹਾ ਸੀ ਕਿ ਲੋਰੈਂਸ ਨਾਲ ਫੋਨ ਤੇ ਗੱਲ ਕਰਨੀ ਹੈ, ਇਸ ਕਰਕੇ ਉਹ ਸ਼ਖਸ ਨੇ ਗੱਲ ਕਰਾਣੀ ਸੀ। ਤਾਂ ਜੇਲ੍ਹ ਚੋਂ, ਗੁਜਰਾਤ ਜੇਲ੍ਹ ਚੋਂ ਵੀ ਗੱਲਾਂ ਬਾਤਾਂ ਤਾਂ ਹੋ ਰਹੀਆਂ, ਫੋਨ ਤਾਂ ਅਸੀਂ ਦੇਖਦੇ ਹਾਂ ਅਮੂਮਨ ਪੁਲਿਸ ਜਿਹੜੀ ਜੇਲ੍ਹ ਪ੍ਰਸ਼ਾਸਨ ਹੈ ਉਹ ਫੜ ਲੈਂਦੀ ਹੈ। ਜੇਲ੍ਹ 'ਚ ਗੱਲ ਕਰਨਾ ਕੋਈ ਔਖਾ ਨਹੀਂ ਹੈ, ਲੇਕਿਨ ਨੈਕਸਸ ਵੀ ਜੇਲ੍ਹ ਦੇ ਅੰਦਰੋਂ ਹੀ ਇਹ ਸਾਰੇ ਆਪਰੇਟ ਹੁੰਦੇ ਪਏ, ਵਿਦੇਸ਼ਾਂ ਤੋਂ ਵੀ ਹੋ ਰਹੇ ਆ, ਗੁਜਰਾਤ ਜੇਲ੍ਹ ਤੋਂ ਲੈ ਕੇ ਕਈ ਜੇਲ੍ਹਾਂ 'ਚ ਇਸ ਤਰੀਕੇ ਦੇ ਨੈਕਸਸ ਜਿਹੜੇ ਆਪਰੇਟ ਹੁੰਦੇ ਨੇ।
ਬੰਬੀਹਾ ਗੈਂਗ ਨੂੰ ਫਿਰ ਕਿਸ ਤਰੀਕੇ ਨਾਲ ਦੇਖਿਆ ਜਾਵੇ? ਕੀ ਹੁਣ ਇਹ ਦੋਵੇਂ ਤਰ੍ਹਾਂ ਦੀ ਲੜਾਈ ਹੋ ਗਈ, ਬੰਬੀਹਾ ਗੈਂਗ ਆਊਟ ਹੋ ਗਈ ਹੁਣ?
ਦੇਖੋ, ਬੰਬੀਹਾ ਗੈਂਗ ਤਾਂ ਖੁਸ਼ ਹੋਏਗੀ, ਕਿਉਂਕਿ ਬੰਬੀਹਾ ਗੈਂਗ ਇਸ ਕਰਕੇ ਖੁਸ਼ ਹੋਏਗੀ ਕਿਉਂਕਿ ਬੰਬੀਹਾ ਗੈਂਗ ਨੇ ਪਿਛਲੇ ਦਿਨਾਂ 'ਚ ਕੋਈ ਵਾਰਦਾਤ ਵੱਡੀ ਅੰਜਾਮ ਨਹੀਂ ਦਿੱਤੀ, ਉਸਦੇ ਵੱਡੇ ਚਿਹਰੇ ਖਤਮ ਹੋ ਗਏ ਜਾਂ ਜੇਲ੍ਹਾਂ 'ਚ ਬੰਦ ਨੇ,
ਜਾਂ ਉਹ ਸੋਚਦੇ ਹੋ ਕਿ ਜਿਸ ਨੂੰ ਅਸੀਂ ਨੇ ਟਾਰਗੇਟ ਕਰਨਾ ਹੁਣ ਇਹ ਆਪਣੇ ਇੱਕ ਦੂਜੇ।
ਇਹ ਆਪਸ ਆਪਾਂ ਫਿਲਮੀ ਫਿਲਮਾਂ 'ਚ ਅਸੀਂ ਦੇਖੀਦਾ ਦੋ ਬਚਪਨ ਤੋਂ ਚੰਗੇ ਦੋਸਤ ਨੇ, ਕੋਈ ਅਜਿਹੀ ਸਿਸਟਮ ਹੁੰਦਾ ਹੈ ਕਿ ਗੈਂਗਸਟਰ ਬਣ ਜਾਂਦੇ ਨੇ ਔਰ ਬਾਅਦ ਵਿੱਚ ਜਾਨੀ ਦੁਸ਼ਮਣ ਹੋ ਜਾਂਦੇ ਨੇ।
ਹਾਂ ਬਿਲਕੁਲ। ਹੂੰ ਇੱਕ ਚੀਜ਼ ਹੋਰ ਹੁੰਦੀ ਆ।
ਇਹ ਫਿਲਮੀ ਸਟਾਈਲ ਨਜ਼ਰ ਆ ਰਿਹਾ ਹੈ ਦੋਵੇਂ ਗੈਂਗਾਂ ਦੇ ਵਿੱਚ ਕਿ ਇਹ ਜਿਸ ਤਰੀਕੇ ਨਾਲ ਫਿਲਮਾਂ 'ਚ ਅਸੀਂ ਦੇਖੀਦਾ ਉਹ ਉਹ ਹੁਣ ਇਹ ਵੀ ਹੈ ਕਿ ਬੰਬੀਹਾ ਗੈਂਗ ਜਿਹੜੀ ਆ ਉਹ ਬਾਹਰੋਂ ਤਮਾਸ਼ਾ ਦੇਖੇਗੀ ਜਾਂ ਲੋਰੈਂਸ ਜਾਂ ਗੋਲਡੀ ਨੂੰ ਸਪੋਰਟ ਕਰੇਗੀ, ਇਹ ਵੀ ਦੇਖਣ ਵਾਲੀ ਗੱਲ ਹੈ ਕਿਸ ਦੇ ਹੱਕ ਜਾਂਦੀ ਹੈ।
ਹੂੰ ਬਿਲਕੁਲ। ਹੂੰ ਇਹ ਵੀ ਦੇਖ ਵੀ ਕਿਸ ਦੇ ਹੱਕ ਦੇ ਵਿੱਚ ਆਉਂਦੀ ਆ। ਇੱਕ ਚੀਜ਼ ਦਾ ਹੋਰ ਵੀ, ਜਦੋਂ ਦੋਹੇ ਚੀਜ਼ਾਂ ਇਕੱਠੀਆਂ ਹੋਣ, ਇੱਕ ਦੂਜੇ ਨੇ ਕਮਜ਼ੋਰੀਆਂ ਦਾ ਪਤਾ ਹੁੰਦਾ ਵੀ ਕਿਹੜੀ ਕਿਸ ਦੇ ਵਿੱਚ ਕਮਜ਼ੋਰੀ ਆ, ਫਿਰ ਉਹਦਾ ਫਾਇਦਾ ਸਿੱਧੇ ਤੌਰ ਤੇ ਹੋ ਜਾਂਦਾ।
ਦੇਖੋ, ਕਮਜ਼ੋਰੀ ਦਾ ਵੀ ਪਤਾ ਹੁੰਦਾ, ਹੁਣ ਇਹ ਵੀ ਪਤਾ ਹੈ ਕਿ ਗੋਲਡੀ ਬਰਾੜ ਨੂੰ ਕਿ ਲੋਰੈਂਸ ਕਿਸ ਦੇ ਜ਼ਰੀਏ ਕਿਵੇਂ ਜੇਲ੍ਹ ਦੇ ਵਿੱਚ ਆਪਰੇਟ ਕਰਦਾ ਹੈ, ਨੈਕਸਸ ਕਰਦਾ ਹੈ, ਕਿਹੜੇ ਉਹਦੇ ਕਰੀਬੀ ਨੇ, ਔਰ ਲੋਰੈਂਸ ਨੂੰ ਵੀ ਇਹ ਪਤਾ ਹੈ ਕਿ ਗੋਲਡੀ ਦੇ ਨੇੜੇ ਕੌਣ ਨੇ।
ਹੂੰ ਹੂੰ ਹੂੰ
ਤਾਂ ਅਜਿਹੀਆਂ ਵਾਰਦਾਤਾਂ ਨਾ ਹੋਣ ਇਹ ਤਾਂ ਹਰ ਕੋਈ ਚਾਹੇਗਾ, ਲੇਕਿਨ ਇਸ ਵੇਲੇ ਗੁੱਸਾ ਤੇ ਦੁਸ਼ਮਣੀ ਦੋਵਾਂ ਦੇ ਵਿੱਚ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ। ਸੋ ਹੁਣ ਦੋਹੇ ਗੈਂਗ ਨੇ ਜਿਹੜੇ, ਹਾਲਾਂਕਿ ਪਹਿਲਾਂ ਇੱਕ ਦੂਜੇ ਦੇ ਬੰਦੇ ਮਾਰਦੇ ਸੀ, ਪਰ ਹੁਣ ਲਾਰੈਂਸ ਗੈਂਗ ਜੋ ਸੁਰਖੀਆਂ ਦੇ ਵਿੱਚ ਸੀ ਮੂਸੇਵਾਲਾ ਕਤਲकांਡ ਤੋਂ ਬਾਅਦ, ਉਹ ਵੀ ਹੁਣ ਅੱਡੋ ਅੱਡ ਹੋ ਚੁੱਕੀ ਹੈ। ਗੋਲਡੀ ਬਰਾੜ ਦੇ ਨਿਸ਼ਾਨੇ ਤੇ ਲਾਰੈਂਸ ਬਿਸ਼ਨੋਈ ਆ ਚੁੱਕਿਆ ਹੈ।